ਹਾਂਜੀ, ਅੱਜ ਆਪਾਂ ਬਣਾਵਾਂਗੇ ਸਲਵਾਰ ਦੀ ਮੂਹਰੀ ਦਾ ਡਿਜ਼ਾਈਨ, ਠੀਕ ਹੈ। ਤੇ ਇਹ ਆਪਾਂ ਨੇ ਮੂਹਰੀ ਜਿਹੜੀ ਹੈ ਜੜ ਕੇ ਤਿਆਰ ਕਰ ਲਈ ਹੈ, ਠੀਕ ਹੈ। ਤੇ ਤੁਸੀਂ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ। ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਡਿਜ਼ਾਈਨ ਬਣਾਉਣਾ ਮੂਹਰੀ ਦਾ ਸੌਖਾ ਜਿਹਾ ਤੇ ਸਲਵਾਰ ਦੇ ਪੌਂਚੇ ਦਾ ਡਿਜ਼ਾਈਨ ਮਤਲਬ। ਤੇ ਇਹ ਆਪਾਂ ਨੇ ਕਮੀਜ਼ ਨਾਲ ਦਾ ਕੱਪੜਾ ਜਿਹੜਾ ਇਹ ਲੈ ਲਿਆ, ਪ੍ਰਿੰਟਡ ਕਮੀਜ਼ ਹੈ ਇਹਦੇ ਨਾਲ ਇਸ ਤਰ੍ਹਾਂ, ਤੇ ਉਹਦੇ ਨਾਲ ਦੀ ਆਪਾਂ ਨੇ ਪੱਟੀਆਂ ਕੱਟ ਕਰ ਲਈਆਂ, ਠੀਕ ਹੈ ਜੀ। ਤੇ ਇਹ ਆਪਾਂ ਨੇ ਲਾਉਣੀ ਇਹਦੇ ਉੱਪਰ ਲੈਸ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਪੱਟੀ ਜਦੋਂ ਕੱਟਣੀ ਹੈ ਕੱਪੜਾ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਤੇ ਇਹ ਆਪਾਂ ਨੇ ਨੀਚੇ ਵਾਲੀ ਸਾਈਡ ਆਪਣੀ ਜਿਹੜੀ ਸਿੱਧੀ ਹੈ, ਠੀਕ ਹੈ। 3 ਇੰਚੀ ਆਪਾਂ ਨੇ ਇਹ ਕੱਪੜਾ ਲਿਆ, 3 ਇੰਚੀ ਕੱਪੜਾ ਲੈ ਲੈਣਾ ਸ਼ਰਟ ਨਾਲ ਦਾ। ਤੇ ਫਿਰ ਆਪਾਂ ਨੇ ਇੱਧਰਲੀ ਸਾਈਡ ਸਿੱਧੀ ਰੱਖ ਕੇ ਇੱਧਰੋਂ ਆਪਾਂ 2 ਇੰਚ ਦਾ ਨਿਸ਼ਾਨ ਲਾ ਕੇ ਤੇ ਇਸ ਤਰ੍ਹਾਂ ਆਪਾਂ ਕਾਟ ਪਾ ਲੈਣੀ ਇਹਦੀ, ਠੀਕ ਹੈ। ਇੱਦਾਂ ਆਪਾਂ ਕਾਟ ਪਾ ਕੇ ਇੱਧਰੋਂ 3 ਇੰਚ ਤੇ ਇੱਧਰੋਂ ਆਪਣਾ 2 ਇੰਚ ਇੱਦਾਂ ਰੱਖ ਲੈਣਾ। ਤੇ ਇੱਥੇ ਆਪਾਂ ਲਾ ਲੈਣੇ ਆ ਕੱਟ ਸੈਂਟਰ ਦੇ। ਇਹ ਜਿਹੜਾ ਸੈਂਟਰ ਆਪਣਾ ਪੌਂਚੇ ਦੇ ਵਿਚਾਲੇ ਆਊਗਾ, ਇੱਥੋਂ ਆਪਣਾ ਚੌੜਾਈ 3 ਦੀ ਹੋਊਗੀ, ਸਾਈਡਾਂ ਤੋਂ ਆਪਣੀ 2 ਇੰਚ ਦੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਜਿਹੜਾ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਲਾਉਣੀ ਲੈਸ। ਇਹਦੇ ਉੱਤੇ ਤੁਸੀਂ ਪੇਸਟਿੰਗ ਨਾਲ ਵੀ ਕਵਰ ਕਰ ਸਕਦੇ ਆ, ਪਹਿਲਾਂ ਪੇਸਟਿੰਗ ਲਗਾ ਕੇ ਫਿਰ ਆਪਾਂ ਇਹਦੇ ਉੱਪਰ ਲੈਸ ਲਾ ਸਕਦੇ ਹਾਂ, ਠੀਕ ਹੈ। ਤੇ ਇਹ ਹੈਗੀ ਆਪਣੀ ਲਾਈਨਿੰਗ ਵਾਲੀ ਸਲਵਾਰ, ਤੇ ਇੱਥੇ ਵੀ ਆਪਾਂ ਬੁਕਰਮ ਲਗਾ ਲਈ ਹੈ, ਤੇ ਤਾਂ ਕਰਕੇ ਆਪਾਂ ਇਹ 'ਤੇ ਪੇਸਟਿੰਗ ਨਹੀਂ ਲਾਉਣੀ, ਤੇ ਇੱਦਾਂ ਵੀ ਆਪਾਂ ਬਣਾ ਸਕਦੇ ਹਾਂ। ਤੇ ਇਹ ਜਿਹੜਾ ਹੈਗਾ ਸਿੱਧਾ ਪਾਸਾ ਆਹ ਵਾਲਾ, ਇਹ ਹੈਗਾ ਸਿੱਧਾ ਸਾਈਡ, ਇੱਥੋਂ ਆਪਾਂ ਇੱਦਾਂ ਲੱਗੂਗੀ। ਤੇ ਇਹ ਇਸ ਪੀਸ 'ਤੇ ਆਪਾਂ ਪਹਿਲਾਂ ਲਾਵਾਂਗੇ ਲੈਸ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ ਇਹਦਾ ਪਾਸਾ ਆਪਾਂ ਸਿੱਧਾ ਰੱਖ ਲੈਣਾ। ਉਸ ਤੋਂ ਬਾਅਦ ਆਪਾਂ ਨੇ ਲੈਸ ਲੈਣੀ ਹੈ। ਲੈਸ ਦਾ ਆਪਾਂ ਨੇ ਰੱਖਣਾ ਇੱਧਰੋਂ ਪੁੱਠਾ ਪਾਸਾ, ਤੇ ਇੱਥੇ ਆਪਾਂ ਨਾਲ ਨਾਲ ਰੱਖ ਕੇ ਕੰਨੀ ਕੰਨੀ ਆਪਾਂ ਵਿੱਚ ਦੇਣੀ ਹੈ, ਠੀਕ ਹੈ। ਇੱਥੋਂ ਰੱਖਾਂਗੇ ਤੇ ਇੱਦਾਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਤੇ ਆਪਾਂ ਜਿਹੜਾ ਲੈਸ ਦੀ ਕੰਨੀ ਕੰਨੀ ਵਿੱਚ ਦੇਣਾ, ਕੱਪੜਾ ਵੀ ਆਪਾਂ ਨਾਲ ਨਾਲ ਥੋੜ੍ਹਾ ਥੋੜ੍ਹਾ ਛੱਡ ਕੇ ਇਸ ਤਰੀਕੇ ਨਾਲ ਆਪਾਂ ਰੱਖਣੀ ਇਹ। ਇਹ ਪੇਸਟਿੰਗ ਤਾਂ ਆਪਾਂ ਲਾ ਲੈਣੀ ਸੀਗੀ ਤੇ ਤਾਂ ਨਹੀਂ ਲਗਾਈ ਕਿਉਂਕਿ ਵਾਈਟ ਨਾਲ ਆਪਣਾ ਜਿਹੜਾ ਪ੍ਰਿੰਟ ਦਾ ਫਰਕ ਪੈਂਦਾ ਸੀਗਾ, ਪੇਸਟਿੰਗ ਵਾਈਟ ਹੁੰਦੀ ਹੈ, ਤੇ ਜੇ ਆਪਾਂ ਇਹਦੇ ਉੱਪਰ ਲਗਾਵਾਂਗੇ ਤੇ ਉਹ ਲਾਈਨਿੰਗ ਦਾ ਕੰਮ ਹੀ ਕਰੂਗੀ, ਜਿਵੇਂ ਆਪਣੀ ਸ਼ਰਟ ਨਾਲ ਮੈਚਿੰਗ ਹੋ ਜਾਊਗੀ। ਤੇ ਤਾਂ ਕਰਕੇ ਵਾਈਟ ਜਿਹੜੀ ਪੇਸਟਿੰਗ ਆ ਉਹ ਲਾਉਂਦੇ ਸੀ ਤਾਂ ਆਪਣਾ ਵਾਈਟ ਵਾਈਟ ਜਿਹਾ ਬਣਦਾ ਸੀ ਇਹ ਕੱਪੜਾ, ਤਾਂ ਕਰਕੇ ਆਪਾਂ ਬਿਨਾਂ ਇਹ ਤੋਂ ਲਾਵਾਂਗੇ। ਤਾਂ ਆਪਾਂ ਨੇ ਹੁਣ ਆਪਾਂ ਲਾਵਾਂਗੇ ਇੱਧਰਲੀ ਸਾਈਡ, ਇਹਨੂੰ ਆਪਾਂ ਇੱਦਾਂ ਰੱਖ ਲੈਣਾ। ਤੇ ਉੱਦਾਂ ਹੀ ਆਪਾਂ ਨੇ ਜਿਹੜੇ ਪੁੱਠਾ ਪਾਸਾ ਲੈਸ ਦਾ ਇੱਧਰ ਕਰਕੇ ਉੱਪਰ ਕੱਪੜਾ ਸਿੱਧਾ ਤੇ ਇੱਥੋਂ ਰੱਖ ਕੇ ਇਹਨੂੰ ਲਗਾਉਣੀ ਹੈ, ਇੱਥੋਂ ਰੱਖ ਲਾਂਗੇ।
ਜਿੱਥੇ ਆਪਣਾ ਕੱਟ ਹੈ ਇੱਥੋਂ ਤੱਕ ਆਪਾਂ ਲਾਉਣਾ ਹੈ, ਵਿਚਾਲਾ ਸੈਂਟਰ ਤੱਕ ਇੱਦਾਂ ਰੱਖ ਕੇ। ਫਿਰ ਆਪਾਂ ਇਹਨੂੰ ਜਮਾਂ ਸੈਂਟਰ 'ਚ ਰੱਖ ਕੇ ਸੂਈ ਵਿੱਚ ਕਰਕੇ ਫਿਰ ਇਹਨੂੰ ਥੋੜ੍ਹਾ ਜਿਹਾ ਇੱਧਰ ਨੂੰ ਘੁਮਾ ਕੇ ਇੱਥੋਂ ਥੋੜ੍ਹੀ ਜਿਹੀ ਗਲਾਈ 'ਚ ਆਊਗੀ, ਇੱਦਾਂ ਆਪਾਂ ਨੇ ਲਿਆਉਣੀ ਹੈ। ਇੱਥੋਂ ਆਪਾਂ ਕੱਟ ਕਰ ਲੈਣੀ ਹੈ, ਠੀਕ ਹੈ। ਇੱਦਾਂ ਹੀ ਆਪਾਂ ਹੁਣ ਦੂਸਰੀ ਸਾਈਡ ਲਗਾ ਲਾਂਗੇ ਇਹਦੇ ਨਾਲ ਹੀ। ਹਾਂਜੀ, ਹੁਣ ਆਪਾਂ ਨੇ ਦੋਨਾਂ ਇਹਨਾਂ ਪੱਟੀਆਂ 'ਤੇ ਇਸ ਤਰ੍ਹਾਂ ਲੈਸ ਲਾ ਲਈ ਹੈ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਲਗਾਵਾਂਗੇ ਅਤੇ ਇੱਥੋਂ ਆਪਾਂ ਨੇ ਇਹ ਵਾਲੀ ਜਿਹੜੀ ਲੈਸ ਲੱਗ ਗਈ ਇਹਦੇ ਉੱਪਰ, ਅਤੇ ਆਪਾਂ ਇੱਥੋਂ ਰੱਖਣਾ ਨੀਚੇ ਤੋਂ, ਜਿਹੜਾ ਪਾਸਾ ਸਿੱਧਾ ਉਹ ਸਾਈਡ ਆਪਾਂ ਨੀਚੇ ਰੱਖਣੀ ਹੈ, ਜਿਹੜੀ ਸਾਈਡ ਗਲਾਈ ਹੈ ਆਪਾਂ ਉੱਪਰ ਰੱਖਾਂਗੇ। ਹੁਣ ਆਪਾਂ ਨੀਚੇ ਤੋਂ ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਛੱਡ ਕੇ ਬਿਲਕੁਲ ਨੀਚੇ ਇੰਨਾ ਇੰਨਾ ਥੋੜ੍ਹਾ ਜਿਹਾ ਛੱਡਾਂਗੇ, ਠੀਕ ਹੈ। ਅਤੇ ਇੱਥੋਂ ਆਪਾਂ ਰੱਖ ਕੇ ਇਹਨੂੰ ਲਗਾਉਣਾ ਹੈ। ਆਪਾਂ ਨੇ ਲੈਸ ਨੂੰ ਇੱਦਾਂ ਆਪਾਂ ਲਾਈ ਹੈ, ਇਹਨੂੰ ਆਪਾਂ ਸਿੱਧੀ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਨਾਲੇ ਆਪਣਾ ਜਿਹੜਾ ਕੱਪੜਾ ਫੋਲਡ ਹੋ ਜਾਊਗਾ, ਨਾਲੇ ਆਪਣੀ ਲੈਸ ਇੱਦਾਂ ਸਿੱਧੀ ਹੋ ਜੂ। ਅਤੇ ਇਹ ਆਪਣਾ ਜਿਹੜਾ ਸੈਂਟਰ ਆਪਣੀ ਗਲਾਈ ਵਾਲਾ, ਇਹਨੂੰ ਆਪਾਂ ਇੱਥੇ ਵਿਚਾਲੇ ਆਉਣਾ ਚਾਹੀਦਾ, ਉੱਦਾਂ ਆਪਾਂ ਸੈੱਟ ਕਰਕੇ ਇਹਨੂੰ ਰੱਖਣਾ, ਠੀਕ ਹੈ। ਇੱਦਾਂ ਆਪਾਂ ਸੈੱਟ ਕਰਕੇ ਕੇਰਾਂ ਸ਼ੁਰੂ ਕਰ ਲੈਣੀ ਹੈ। ਇੱਥੋਂ ਆਪਾਂ ਨੇ ਇੱਦਾਂ ਫੋਲਡ ਕਰਨੀ ਹੈ, ਠੀਕ ਹੈ ਜੀ। ਇੱਦਾਂ ਕਰਕੇ ਫੋਲਡ, ਨੀਚੇ ਆਪਣਾ ਇੰਨਾ ਇੰਨਾ ਛੱਡਣਾ ਅਤੇ ਇੱਥੇ ਆਪਾਂ ਸਿਲਾਈ ਲਾਉਣੀ ਨਾਲ ਨਾਲ ਕੱਪੜੇ ਦੇ ਉੱਪਰ, ਠੀਕ ਹੈ ਜੀ। ਇੱਦਾਂ ਆਪਾਂ ਸਾਰੇ ਸਿਲਾਈ ਲਾਵਾਂਗੇ।
ਇਹ ਆਪਣਾ ਜਿਹੜਾ ਕੱਟ ਹੈ ਇਸ ਕਰੀਜ਼ ਦੇ ਵਿਚਾਲੇ ਆ ਗਿਆ, ਇਦਾਂ ਆਪਣਾ ਆਉਣਾ ਚਾਹੀਦਾ, ਠੀਕ ਹੈ। ਇਦਾਂ ਲਗਾਉਣਾ ਆਪਾਂ ਨੇ। ਹੁਣ ਆਪਾਂ ਇੱਧਰਲੀ ਸਾਈਡ ਲੱਗ ਗਈ ਆ, ਹੁਣ ਆਪਾਂ ਇਹਨੂੰ ਦੂਸਰੀ ਸਾਈਡ ਤੋਂ ਸ਼ੁਰੂ ਕਰਾਂਗੇ। ਹੁਣ ਆਪਾਂ ਇਹਨੂੰ ਕਰਾਂਗੇ ਇੱਧਰਲੀ ਸਾਈਡ ਤੋਂ ਸ਼ੁਰੂ, ਠੀਕ ਹੈ। ਇੱਥੋਂ ਆਪਾਂ ਇੱਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਇੱਦਾਂ ਆਪਾਂ ਲਗਾਈ ਸੀ ਲੈਸ, ਇਹਨੂੰ ਆਪਾਂ ਇੱਦਾਂ ਮੋੜ ਲੈਣਾ, ਨਾਲੇ ਤਾਂ ਆਪਣਾ ਕੱਪੜਾ ਫੋਲਡ ਹੋ ਜੂ, ਨਾਲੇ ਆਪਣੀ ਲੈਸ ਸਿੱਧੀ ਹੋ ਜੂਗੀ। ਹੁਣ ਆਪਾਂ ਇੱਥੋਂ ਰੱਖ ਕੇ ਇਹਦੀ ਇੱਧਰਲੀ ਸਾਈਡ ਸਿਲਾਈ ਲਾ ਲੈਣੀ ਹੈ। ਇੱਦਾਂ ਆਪਾਂ ਕੱਪੜੇ 'ਚ ਵਲ ਨਹੀਂ ਪੈਣ ਦੇਣਾ, ਠੀਕ ਹੈ, ਕਿਉਂਕਿ ਆਪਣੀ ਇਹਦੇ ਉੱਤੇ ਪੇਸਟਿੰਗ ਵਗੈਰਾ ਨਹੀਂ ਲੱਗੀਗੀ ਤੇ ਆਪਾਂ ਇਹਨੂੰ ਸਿੱਧਾ ਰੱਖਣਾ, ਵਲ ਨਹੀਂ ਪੈਣ ਦੇਣੇ। ਇਹਨੂੰ ਆਪਾਂ ਨੇ ਇੱਦਾਂ ਵਿੱਚ ਕੱਪੜਾ ਕਰਕੇ ਤੇ ਉੱਪਰ ਨੂੰ ਇੱਦਾਂ ਸਿੱਧਾ ਕਰ ਲੈਣਾ ਇਹਨੂੰ, ਠੀਕ ਹੈ, ਜਦੋਂ ਸਿਉਣ ਲਾਉਣੀ ਹੈ ਤੇ ਇਸ ਤਰੀਕੇ ਨਾਲ। ਇਹ ਆਪਣਾ ਜਿਹੜਾ ਕੱਟ ਸੀਗਾ ਇਹ ਆਪਣਾ ਸੈਂਟਰ 'ਚ ਆ ਗਿਆ ਇੱਥੇ ਬਿਲਕੁਲ। ਇੱਥੋਂ ਆਪਣੀ ਜਿਹੜੀ ਇਹ ਚੌੜੀ ਥੋੜ੍ਹੀ ਜਿਹੀ ਲੈਸ ਤੇ ਦੂਸਰੀ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਘਟਾ ਕੇ ਬਣਾਇਆ, ਇੱਦਾਂ ਗਲਾਈ 'ਚ ਆਪਾਂ ਨੇ ਲਗਾਉਣੀ ਹੈ ਨਾਲ ਨਾਲ। ਇੱਥੋਂ ਆਪਾਂ ਬਿਲਕੁਲ ਤਿੱਖੀ ਸ਼ੇਡ 'ਚ ਵੀ ਰੱਖ ਸਕਦੇ ਹਾਂ ਸ਼ੇਪ, ਜੇ ਤਿੱਖੀ ਸ਼ੇਪ ਬਣਾਉਣੀ ਹੋਵੇ ਨਾ ਬਿਲਕੁਲ ਇਸ ਤਰ੍ਹਾਂ, ਤਾਂ ਉੱਦਾਂ ਵੀ ਆਪਾਂ ਰੱਖ ਸਕਦੇ ਹਾਂ ਤੇ ਗਲਾਈ 'ਚ ਵੀ ਲਾ ਸਕਦੇ ਹਾਂ। ਸ਼ੇਪ ਇਹਨੂੰ ਤੁਸੀਂ ਕੋਈ ਵੀ ਦੇ ਸਕਦੇ ਆ ਆਪਾਂ। ਠੀਕ ਹੈ, ਇਹ ਆਪਣੀ ਜਿਹੜੀ ਲੈਸ ਇੱਦਾਂ ਲੱਗ ਗਈ ਹੈ। ਤੇ ਹੁਣ ਆਪਾਂ ਦੂਸਰੀ ਮੋਹਰੀ 'ਤੇ ਵੀ ਲਗਾ ਕੇ ਸਿੱਧੀ ਸਾਈਡ ਜਿਹੜੀ ਉਹ ਨੀਚੇ ਰੱਖਣੀ ਹੈ ਤੇ ਜਿਹੜੀ ਇਹ ਗਲਾਈ ਵਾਲੀ ਸਾਈਡ ਹੈ ਉੱਪਰ ਰੱਖਣੀ ਹੈ। ਇਸ ਤਰੀਕੇ ਨਾਲ ਇਹਨੂੰ ਇੱਦਾਂ ਵਿਚਾਲੇ ਰੱਖ ਲੈਣਾ ਕੱਟ ਕੋਲੇ ਤੇ ਇੱਧਰੋਂ ਆਪਾਂ ਸ਼ੁਰੂ ਕਰ ਲੈਣਾ।
ਹੁਣ ਆਪਾਂ ਇੱਧਰਲੀ ਸਾਈਡ ਵੀ ਇਦਾਂ ਹੀ ਲਗਾਉਣੇ ਆ ਤੇ ਆਪਾਂ ਇਦਾਂ ਸਾਰੀ ਸਿਉਣ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਦੋਨੇ ਮੂਹਰੀਆਂ, ਤੇ ਇੱਕ ਆਪਾਂ ਉੱਪਰਲੀ ਸਾਈਡ ਜਿਹੜੀ ਸਿਉਣ ਲਾਉਣੀ ਆ ਉਹ ਵੀ ਲਾ ਕੇ ਦੱਸਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇੱਧਰਲੀ ਸਾਈਡ ਵੀ ਇਦਾਂ ਹੀ ਸਿਲਾਈ ਲਾਉਣੀ ਆ। ਹਾਂਜੀ, ਹੁਣ ਆਪਾਂ ਜਿਹੜੀ ਇਹਦੀ ਲੈਸ ਦੇ ਇੱਧਰਲੀ ਸਾਈਡ ਇੱਕ ਇੱਕ ਸਿਲਾਈ ਲਾਵਾਂਗੇ ਇਹਦੇ ਉੱਪਰ। ਹਾਂਜੀ, ਹੁਣ ਆਪਣੀਆਂ ਦੋਨੇ ਜਿਹੜੀਆਂ ਮੂਹਰੀਆਂ ਬਣ ਕੇ ਰੈਡੀ ਹੋ ਗਈਆਂ, ਠੀਕ ਹੈ ਜੀ। ਤੇ ਸਿੰਪਲ ਜਿਹਾ ਤੇ ਸੋਬਰ ਜਿਹਾ ਡਿਜ਼ਾਈਨ ਬਣ ਗਿਆ ਤੇ ਨਾ ਤਾਂ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪਈ ਤੇ ਸੋਹਣਾ ਡਿਜ਼ਾਈਨ ਬਣ ਗਿਆ। ਇਸ ਤਰੀਕੇ ਨਾਲ ਤੁਸੀਂ ਵੀ ਸੌਖਾ ਜਿਹਾ ਡਿਜ਼ਾਈਨ ਮੂਹਰੀ ਦਾ ਬਣਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।